ਪੰਜਾਬ ਦੇ ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ 1 ਜੂਨ ਵਾਲੀ ਇਲੈਕਸ਼ਨ ਦੇਸ਼ ਵਾਸਤੇ ਬਹੁਤ ਮਹੱਤਵਪੂਰਨ ਇਲੈਕਸ਼ਨ, ਵਿਸ਼ੇਸ਼ ਕਰ ਪੰਜਾਬ ਵਾਸਤੇ, ਕਿਉਂਕਿ ਪੰਜਾਬ ਦੀ ਪਹਿਚਾਨ ਜੈ ਜਵਾਨ ਤੇ ਜੈ ਕਿਸਾਨ ਨਾਲ ਹੈ। ਮੋਦੀ ਸਾਹਿਬ ਨੇ ਸਾਡੀ ਆਰਮੀ ਦੀਆਂ ਟ੍ਰੈਡੀਸ਼ਨਸ, ਮਿਲਟਰੀ ਦੀਆਂ ਟ੍ਰੈਡੀਸ਼ਨਸ ਖਤਮ ਕਰਕੇ, ਮਿਲਟਰੀ ਦੀ ਭਰਤੀ ਬੰਦ ਕਰਕੇ ਅਗਨੀਵੀਰ ਸ਼ੁਰੂ ਕਰਤੀ ਸਕੀਮ, ਜਿਹੜੀ ਸਾਡੀ ਗਾਰੰਟੀ ਹੈ ਕਿ ਅਸੀਂ ਆਂਦੇ ਹੀ, ਕਿਉਂਕਿ ਇਹ ਦੇਸ਼ ਦੇ ਇੰਟਰਸਟ ਦੇ ਖਿਲਾਫ ਹੈ, ਪੰਜਾਬ ਦੇ ਇੰਟਰਸਟ ਦੇ ਖਿਲਾਫ ਹੈ। ਇੱਕ ਟਾਈਮ ਸੀ 20% ਪੰਜਾਬ ਦੇ ਨੌਜਵਾਨ ਫੌਜ ਦੇ ਸਿਪਾਹੀ ਤੇ ਅਫਸਰ ਹੋਇਆ ਕਰਦੇ ਸੀ, ਹੁਣ ਗਿਣਤੀ ਘਟ ਕੇ 2% ਆ ਗਈ। ਸੋ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ, ਆਂਦੇ ਹੀ ਅਗਨੀਵੀਰ ਦੀ ਸਕੀਮ ਸਕ੍ਰੈਪ ਕਰਾਂਗੇ ਤੇ ਰੈਗੂਲਰ ਭਰਤੀ ਸ਼ੁਰੂ ਕਰਾਂਗੇ। ਦੂਸਰੀ ਹੈ ਜੈ ਕਿਸਾਨ ਦੀ। ਪਿਛਲੇ 4 ਸਾਲ ਤੋਂ ਕਿਸਾਨ ਸਾਡਾ ਸੰਘਰਸ਼ ਕਰ ਰਿਹਾ, ਉਹਨੂੰ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ MSP ਨਹੀਂ ਦਿੱਤੀ ਗਈ। ਦੂਜੀ ਗਾਰੰਟੀ ਸਾਡੀ ਇਹ ਹੈ ਕਿ ਅਸੀਂ ਆਪਣੇ ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ MSP ਦੇਵਾਂਗੇ। ਤੋ ਇਸ ਗੱਲ ਕਰ ਮੈਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਤੁਹਾਡੇ ਕੋਲ ਹੁਣ ਤਕਰੀਬਨ ਅੱਧਾ ਦਿਨ ਅੱਜ ਦਾ, ਇੱਕ ਦਿਨ ਕੱਲ੍ਹ ਦਾ ਹੈ। ਹਰ ਵੋਟਰ ਤੱਕ ਪਹੁੰਚ ਕਰੋ, ਹਰ ਆਪਣੇ ਰਿਸ਼ਤੇਦਾਰ ਤੱਕ ਪਹੁੰਚ ਕਰੋ। ਜੇ ਅਸੀਂ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ, ਲੋਕ ਰਾਜ ਬਚਾਉਣਾ ਚਾਹੁੰਦੇ ਹਾਂ, ਜੇ ਡਾਕਟਰ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ, ਸੰਵਿਧਾਨ ਬਚਾਉਣਾ ਚਾਹੁੰਦੇ ਹਾਂ, ਜੇ ਅਸੀਂ ਮੋਦੀ ਸਾਹਿਬ ਤੋਂ ਪੰਜਾਬ ਦੀਆਂ ਜਿਹੜੀ ਐਂਟੀ ਪੰਜਾਬ ਪਾਲਿਸੀਜ਼ ਨੇ, ਉਹਦੇ ਤੋਂ ਛੁਟਕਾਰਾ ਕਰਨਾ ਚਾਹੁੰਦੇ ਹਾਂ, ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ, ਪਹਿਲੀ ਤਰੀਕ ਵਾਲੇ ਦਿਨ ਹੁੰਮ ਹੁਮਾ ਕੇ ਹਰ ਵੋਟਰ, ਭਾਵੇਂ ਜਵਾਨ ਹੈ, ਭਾਵੇਂ ਬਜ਼ੁਰਗ ਹੈ, ਵੋਟ ਪਾਏ ਤੇ ਤਗੜੇ ਹੋ ਕੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਚੋਣ ਨਿਸ਼ਾਨ ਜਿਹਦਾ ਪੰਜਾ, ਉਹਨੂੰ ਤੁਸੀਂ ਵੋਟਾਂ ਪਾਓ, ਕਾਮਯਾਬ ਕਰੋ, ਜਿਹਦੇ ਨਾਲ ਹਿੰਦੁਸਤਾਨ ਵੀ ਸੁਰੱਖਿਅਤ ਰਹੇ, ਪੰਜਾਬ ਵੀ ਸੁਰੱਖਿਅਤ ਰਹੇ, ਕੀਤੇ ਹੋਏ ਵਾਅਦੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਅਸੀਂ ਪੂਰੇ ਕਰ ਸਕੀਏ। ਤੇ ਇਹਦੇ ਨਾਲ ਨਾਲ ਹੀ ਮੈਂ ਇੰਨਾ ਕਹਿੰਦਾ ਹੋਇਆ ਇਹ ਆਸ ਕਰਾਂਗਾ ਕਿ ਤੁਸੀਂ ਹੁੰਮ ਹੁਮਾ ਕੇ ਆਪਣੀ ਨੈਸ਼ਨਲ ਡਿਊਟੀ ਪੂਰੀ ਕਰੋਗੇ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।